ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Des Punjab, ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਜਦੋਂ ਮਾਨ ਸਾਹਿਬ ਫੋਰਟਿਸ ਹਸਪਤਾਲ 'ਚ ਪਰਸੋਂ ਦਾਖਲ ਹੋਏ ਨਾ, ਤਾਂ ਉਸ ਤੋਂ ਬਾਅਦ ਇਹ ਗੱਲਾਂ ਉੱਡ ਰਹੀਆਂ ਸੀਗੀਆਂ ਕਿ ਮਾਨ ਸਾਹਿਬ ਦਰਅਸਲ ਕਿਸੇ ਗੱਲ ਤੋਂ ਨਾਰਾਜ਼ ਹੈ। ਫਿਰ ਅੱਜ ਹੌਲੀ-ਹੌਲੀ ਖਬਰ ਸਾਹਮਣੇ ਆ ਗਈ ਕਿ ਮਾਨ ਸਾਹਿਬ ਜਿਹੜੇ ਆ ਉਹ ਪਹੁੰਚ ਰਹੇ ਆ। ਉਹਨਾਂ ਨੇ ਪਹਿਲਾਂ ਟਵੀਟ ਕਰ ਦਿੱਤਾ ਵੀ ਮਿਲਦੇ ਆ ਦੋਸਤੋ। ਪਰ ਰੈਲੀ ਦੇ ਵਿੱਚ ਜਿੱਥੇ ਪੂਰੀ ਕੈਬਨਿਟ ਮੌਜੂਦ ਸੀਗੀ, ਜਿੱਥੇ ਸਾਰੇ ਐਮਐਲਏਜ਼, ਈਵਨ ਕਿ ਕੌਂਸਲਰ ਸ਼ਹਿਰਾਂ ਦੇ, ਪਿੰਡਾਂ ਤੋਂ ਸਰਪੰਚ, ਵੀਡੀਸੀਜ਼ ਜਿਹੜੇ ਬਣਾਏ ਇਹਨਾਂ ਨੇ, ਉਹ ਲੈ ਕੇ ਜਦੋਂ ਸਾਰਾ ਇਹਨਾਂ ਦਾ ਮੰਤਰੀ ਮੰਡਲ ਪਹੁੰਚਿਆ ਹੋਇਆ ਸੀ ਤੇ ਉਹਦੇ ਵਿੱਚ ਕੁਝ ਮੰਤਰੀ ਗੈਰ ਹਾਜ਼ਰ ਸੀ। ਹੁਣ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚੋਂ ਚਰਚਾ ਦਾ ਵਿਸ਼ਾ ਬਣੇ ਹੋਏ ਆ ਸੰਜੀਵ ਅਰੋੜਾ। ਰਾਜ ਸਭਾ ਛੱਡ ਕੇ ਵਿਧਾਇਕ ਬਣੇ ਆ, ਫਿਰ ਉਹਨਾਂ ਨੂੰ ਪਾਵਰਫੁਲ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪਰ ਸੰਜੀਵ ਅਰੋੜਾ ਗੈਰ ਹਾਜ਼ਰ ਕਿਉਂ ਰਹੇ? ਹਾਲਾਂਕਿ ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ, ਉਹ ਮੋਹਾਲੀ ਦੇ ਵਿੱਚ ਇੱਕ ਯੂਨੀਵਰਸਿਟੀ ਜਿੱਥੇ ਕੋਈ ਸਮਿਟ ਹੋਣਾ ਉਹਦਾ ਜਾਇਜ਼ਾ ਲੈਣ ਗਏ ਹੋਏ ਸੀ। ਪਰ ਜਿੱਥੇ ਸਾਰੀ ਕੈਬਨਿਟ ਪਹੁੰਚੀ ਹੋਈ ਸੀ ਪੱਟੀ ਸਾਹਿਬ, ਉੱਥੇ ਸੰਜੀਵ ਅਰੋੜਾ ਦੀ ਗੈਰ ਹਾਜ਼ਰੀ, ਮੇਰੇ ਖਿਆਲ ਹਰਭਜਨ ਸਿੰਘ ਈਟੀਓ ਵੀ ਗੈਰ ਹਾਜ਼ਰ ਸੀਗੇ ਸ਼ਾਇਦ, ਪਰ ਸੰਜੀਵ ਅਰੋੜਾ ਤਾਂ ਗੈਰ ਹਾਜ਼ਰ ਹੈ ਹੀ ਸੀ ਨਾ। ਇਹਦੇ ਪਿੱਛੇ ਕੀ ਹੈ ਜੀ, ਇਹ ਆਪਾਂ ਤੁਹਾਡੇ ਤੋਂ ਸਮਝਦੇ ਹਾਂ ਪੱਟੀ ਸਾਹਿਬ। ਇੱਥੋਂ ਹੀ ਪ੍ਰੋਗਰਾਮ ਸ਼ੁਰੂ ਕਰਦੇ ਹਾਂ, ਫਿਰ ਹੋਰ ਸਵਾਲ ਗਾਂਹ ਗਾਂਹ।
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਜਦੋਂ ਵੀ ਪੰਜਾਬ ਦੇ ਵਿੱਚ ਕੋਈ ਵੱਡਾ ਪ੍ਰੋਗਰਾਮ ਹੁੰਦਾ ਵਾ ਆਮ ਆਦਮੀ ਪਾਰਟੀ ਦਾ, ਅਕਸਰ ਹੀ ਭਗਵੰਤ ਮਾਨ ਹੋਰੀ ਬਿਮਾਰ ਹੋ ਜਾਂਦੇ। ਇਹਦਾ ਮਤਲਬ ਇਹ ਆ ਵੀ ਪੰਜਾਬ ਆਮ ਆਦਮੀ ਪਾਰਟੀ ਸਭ ਅੱਛਾ ਨਹੀਂ ਹੈ। ਤੇ ਜਿਹੜੀ ਗੱਲ ਆਪਾਂ ਬਾਰ-ਬਾਰ ਕਹਿੰਦੇ ਹਾਂ ਨਾ ਕਿ 2027 ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਆਮ ਆਦਮੀ ਪਾਰਟੀ ਪੰਜਾਬ ਹੋਂਦ ਵਿੱਚ ਆ ਸਕਦੀ ਹੈ, ਉਹਨੂੰ ਆਪਾਂ ਦਰਕਨਾਰ ਨਹੀਂ ਕਰ ਸਕਦੇ, ਕਿਉਂਕਿ ਮਾਨ ਸਾਹਿਬ ਜਿਹੜੇ ਨੇ ਉਹ ਭਾਵੇਂ ਕਿਤੇ ਜਾਣ ਨਾ ਜਾਣ, ਲੇਕਿਨ ਭਗਵੰਤ ਕੇਜਰੀਵਾਲ ਨੇ ਇਹ ਗੱਲ ਸੰਕੇਤ ਦੇ ਦਿੱਤੇ ਨੇ ਵੀ ਅਗਲੀ ਵਾਰੀ ਜੇ ਸਾਡੀ ਸਰਕਾਰ ਬਣਦੀ ਤਾਂ ਉਹਦੇ ਵਿੱਚ ਭਗਵੰਤ ਮਾਨ ਮੁੱਖ ਮੰਤਰੀ ਨਹੀਂ ਹੋਣਗੇ। ਦੂਸਰੀ ਚੀਜ਼, ਕੇਜਰੀਵਾਲ ਜਿਹੜੇ ਨੇ ਉਹ ਆਪਣੀਆਂ ਮਨਮਾਨੀਆਂ ਕਰਦੇ ਆ ਤੇ ਜਿਹੜੇ ਭਗਵੰਤ ਮਾਨ ਨੂੰ ਕਹਿੰਦੇ ਬਦਨਾਮੀ ਮੇਰੀ ਹੁੰਦੀ ਹੈ। ਬਲਬੀਰ ਸਿੰਘ ਰਾਜੇਵਾਲ ਭਾਵੇਂ ਜਿੰਨੀਆਂ ਮਰਜ਼ੀ ਬੜਕਾਂ ਮਾਰੀ ਜਾਵੇ, ਕਹਿੰਦਾ ਜੀ ਮੈਨੂੰ ਬੁਲਾ ਕੇ ਨਾ ਸੀਐਮ ਦੀ ਆਫਰ ਦਿੱਤੀ ਸੀ ਤੇ ਮੈਂ ਇਨਕਾਰ ਕਰਤਾ ਸੀ ਵੀ ਤੁਸੀਂ ਲੁੱਟਣੇ ਆ ਪੈਸੇ, ਪਰ ਉਹ ਮੇਰਾ ਖਿੱਤਾ ਨਹੀਂ, ਕਿਸੇ ਹੋਰ ਨੂੰ ਮੌਕਾ ਦੇ ਦਿਓ, ਤੁਸੀਂ ਭਗਵੰਤ ਮਾਨ ਨੂੰ ਬਣਾ ਦਿਓ। ਤੁਸੀਂ ਰਾਜੇਵਾਲ ਸਾਹਿਬ ਇਹ ਦਾਅਵਾ ਕਰਦੇ ਆਪਣਾ, ਮੈਨੂੰ ਨਹੀਂ ਪਤਾ ਗੱਲ ਸੱਚੀ ਕਿ ਝੂਠੀ ਹੈ।
ਹੁਣ ਭਗਵੰਤ ਮਾਨ ਨੇ ਸਵੇਰੇ ਤੇ ਪਹਿਲਾਂ ਟਵੀਟ ਇਹ ਕੀਤਾ ਵੀ ਭਾਈ ਮੇਰੀ ਸਿਹਤ ਖਰਾਬ ਆ, ਮੈਂ ਨਹੀਂ ਆ ਸਕਦਾ, ਤੇ ਮੁੜ ਕੇ ਫਿਰ ਥੋੜੇ ਚਿਰ ਬਾਅਦ ਪਾਤਾ ਵੀ ਮਿਲਦੇ ਆ ਦੋਸਤੋ। ਫਿਰ ਜਾ ਕੇ ਉੱਥੇ ਬੋਲੇ ਵੀ ਆ, ਤੇ ਇੱਥੋਂ ਤੱਕ ਕਿ ਬਿਕਰਮ ਸਿੰਘ ਮਜੀਠੀਆ ਤੇ ਵੀ ਜਾ ਕੇ ਜਿਹੜੀ ਤੰਜ ਕੱਸਿਆ, ਨਾਂ ਲੈਣ ਤੋਂ ਬਗੈਰ ਕਿਹਾ ਵੀ ਇੱਥੋਂ ਦੀ ਕਚਹਿਰੀ ਤਾਂ ਜ਼ਮਾਨਤ ਹੋ ਜਾਣਗੀਆਂ
ਜੀ,
ਪਰ ਪਰਮਾਤਮਾ ਦੀ ਕਚਹਿਰੀ 'ਚ ਹੋਣਗੇ ਅਮਲਾਂ ਤੇ ਨਿਬੇੜੇ। ਤੇ ਭਗਵੰਤ ਮਾਨ ਨੇ ਜਿਹੜੀ ਸਹੁੰ ਚੁਕਾਈ ਉੱਥੇ, ਉਹਨੂੰ ਲੋਕੀ ਹੱਸ ਵੀ ਰਹੇ ਸੀਗੇ ਵਿੱਚ। ਉਹ ਕਹਿੰਦਾ ਜੀ ਮੈਂ ਆਪਣਾ ਕਹੋ, ਆਪਣਾ ਨਾਮ ਬੋਲੋ, ਜਿਵੇਂ ਕੋਈ ਭਗਵੰਤ ਮਾਨ ਆਪਣਾ ਕਿਹਾ, ਦੂਜਾ ਆਪਣਾ ਕਿਹਾ, ਆਪਣਾ ਨਾਮ, ਮੈਂ ਫਲਾਣਾ ਸਿੰਘ ਇਹ ਸਹੁੰ ਖਾਂਦਾ ਹੈ ਕਿ ਪਿੰਡ ਦੇ ਵਾਰਡ ਤੇ ਸਮਾਜ ਵਿੱਚੋਂ ਨਸ਼ਿਆਂ ਨੂੰ ਖਤਮ ਕਰਨ ਲਈ ਵਚਨਬੱਧ ਰਹਾਂਗਾ। ਇੱਥੇ ਗੱਲਾਂ ਸਿਆਲੀਆਂ ਹੋਣੀਆਂ। ਮੈਂ ਨਾ ਤਾਂ ਖੁਦ ਨਸ਼ਾ ਕਰਾਂਗਾ ਤੇ ਨਾ ਹੀ ਕਿਸੇ ਵੀ ਤਰ੍ਹਾਂ ਨਸ਼ੇ ਦੇ ਸੇਵਨ ਜਾਂ ਤਸਕਰੀ ਨੂੰ ਸਮਰਥਨ ਦੇਵਾਂਗਾ। ਇੱਥੇ ਹੁਣ ਭਗਵੰਤ ਮਾਨ ਹੋਰੀ ਆਪਣੀ ਗੱਲ ਤੇ ਸਹੁੰ ਤੇ ਖਰੇ ਉਤਰਦੇ ਕਿ ਉਤਰਦੇ ਪਤਾ ਸਾਨੂੰ। ਮੈਂ ਲੋਕਾਂ ਵੱਲ ਨਸ਼ਿਆਂ ਦੇ ਖਿਲਾਫ ਜਾਗਰੂਕਤਾ ਫੈਲਾਵਾਂਗਾ ਤੇ ਨਸ਼ੇ ਤੋਂ ਪ੍ਰਭਾਵਿਤ ਵਿਅਕਤੀਆਂ ਨੂੰ ਇਲਾਜ ਅਤੇ ਪੁਨਰਵਾਸ ਲਈ ਪ੍ਰੇਰਿਤ ਕਰਾਂਗਾ। ਮੈਂ ਪ੍ਰਸ਼ਾਸਨ ਤੇ ਪੁਲਿਸ ਨਾਲ ਪੂਰਾ ਸਹਿਯੋਗ ਕਰਾਂਗਾ। ਅਸੀਂ ਸਾਰੇ ਏਕਤਾ ਤੇ ਹਿੰਮਤ ਨਾਲ ਮਿਲ ਕੇ ਆਪਣੇ ਸੂਬੇ ਨੂੰ ਰੰਗਲਾ ਪੰਜਾਬ ਬਣਾਵਾਂਗੇ। ਇਨਕਲਾਬ ਜਿੰਦਾਬਾਦ। ਹੁਣ ਭਗਵੰਤ ਮਾਨ ਨੇ ਤੇ ਕਹਿਤਾ ਤੇ ਨਾਲ ਕਹਿਤਾ ਵੀ ਜਿਹੜੇ ਅਕਾਲੀ ਤੇ ਕਾਂਗਰਸੀ ਸੀ, ਇਹ ਪੰਜਾਬ ਦੇ ਗੈਂਗਸਟਰ ਵੀ ਲੈ ਕੇ ਆਏ, ਇਹ ਪੰਜਾਬ ਦੇ ਵਿੱਚ ਨਸ਼ੇ ਵੀ ਲੈ ਕੇ ਆਏ। ਹੁਣ ਉਹਨਾਂ ਨੇ ਆਪਣੀ ਤੰਜ ਕੱਸੇ ਉਹਨਾਂ ਦੇ ਪੂਰੇ, ਬਿਕਰਮ ਮਜੀਠੀਆ ਤੇ ਵੀ ਤੰਜ ਕੱਸ ਦਿੱਤਾ। ਇਸ ਕਰਕੇ ਜਿਹੜੀ ਅੱਜ ਦੀ ਰੈਲੀ 'ਚ ਭਗਵੰਤ ਮਾਨ ਹੋਰੀ ਬੋਲੇ ਨੇ, ਪੂਰੇ ਖੜਕੇ ਦੜਕੇ ਨਾਲ ਬੋਲੇ ਨੇ। ਪਹਿਲੀ ਗੱਲ ਤੇ ਇਹ ਆ ਵੀ ਜਿਹੜੇ ਸਾਡੇ ਡੀਜੀਪੀ ਪੰਜਾਬ ਤੇ ਚੀਫ ਸੈਕਟਰੀ ਸਰਕਾਰ ਨੇ ਵੀ ਉੱਥੇ ਸੰਬੋਧਨ ਕੀਤਾ, ਦੋਵਾਂ ਨੇ ਸੰਬੋਧਨ ਕੀਤਾ ਉੱਥੇ
ਬਿਲਕੁਲ, ਕਾਂਗਰਸ ਉਹਨਾਂ ਦਾ ਵਿਰੋਧ ਕਰ ਰਹੀ ਹੈ। ਸੋਸ਼ਲ ਮੀਡੀਆ ਦੇ ਉੱਤੇ ਸੁਖਜਿੰਦਰ ਰੰਧਾਵਾ ਉਹਨਾਂ ਨੇ ਵੀ ਪੋਸਟ ਪਾਈ, ਹੋਰ ਕਈਆਂ ਨੇ ਵੀ ਪਾਈ ਹੈ।
ਤੇ ਅਕਾਲੀ ਵੀ ਵਿਰੋਧ ਕਰ ਰਹੇ, ਪਰ ਵਿਰੋਧ ਬਣਦਾ ਨਹੀਂ। ਕਿਉਂ? ਇਹ ਸਿਆਸੀ ਰੈਲੀ ਨਹੀਂ ਸੀਗੀ। ਇਹਨਾਂ ਨੇ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਨੇ, CDC, VCD, sorry VCDC। ਇਹਨਾਂ ਨੇ ਜਿਹੜੀ ਕਮੇਟੀ ਬਣਾਈਆਂ ਨੇ, ਉਹਨਾਂ ਜਿਹੜੇ ਬੰਦੇ 5-5 10-10 ਪਿੰਡਾਂ ਚੋਂ ਲੈ ਤੇ ਉਹਨਾਂ ਦੀ ਸਾਰੀ ਇਹਨਾਂ ਰੈਲੀ ਕੀਤੀ ਸੀ, ਬੁਲਾਇਆ ਸੀ ਉਹਨਾਂ ਨੂੰ।
ਤੇ ਜੇ ਉਹਨਾਂ ਨੂੰ ਬੁਲਾ ਕੇ ਉੱਥੇ ਉਹਨਾਂ ਰੈਲੀ ਕੀਤੀ ਤੇ ਇਹ ਇੱਕ ਯੁੱਧ ਨਸ਼ਿਆਂ ਵਿਰੁੱਧ ਰੈਲੀ ਸੀ, ਪ੍ਰਸ਼ਾਸਨਿਕ ਰੈਲੀ ਸੀ, ਨਾ ਕਿ ਸਿਆਸੀ ਰੈਲੀ ਸੀ। ਜੇ ਉੱਥੇ ਆ ਕੇ ਡੀਜੀਪੀ ਜਾਂ ਚੀਫ ਸੈਕਟਰੀ ਬੋਲ ਗਏ ਤੇ ਮੇਰੇ ਖਿਆਲ ਕੋਈ ਗੁਨਾਹ ਨਹੀਂ ਕੀਤਾ, ਤੇ ਉਹਨਾਂ ਵੀ ਪੰਜਾਬੀ ਸੂਬੇ ਦੀ ਗੱਲ ਹੀ ਕੀਤੀ, ਪੰਜਾਬ ਨੂੰ ਅੱਗੇ ਕਿਵੇਂ ਲੈ ਕੇ ਜਾਣਾ, ਨਸ਼ੇ ਕਿਵੇਂ ਬੰਦ ਕਰਨੇ। ਡੀਜੀਪੀ ਸਾਹਿਬ ਕੀ ਕਹਿ ਰਹੇ ਨੇ ਵੀ 48,000 ਤੋਂ ਉੱਪਰ ਅਸੀਂ ਗ੍ਰਿਫਤਾਰੀਆਂ ਪਾ ਲਈਆਂ ਨੇ, 30,000 ਤੋਂ ਉੱਪਰ FIR lodge ਕਰ ਲਈਆਂ ਨੇ, ਤੇ ਦੇਸ਼ ਦੇ ਵਿੱਚ ਜਿਹੜੀ ਹੈਰੋਇਨ ਫੜੀ ਗਈ ਉਹਦਾ 66% ਹਿੱਸਾ ਪੰਜਾਬ ਤੋਂ ਫੜਿਆ ਗਿਆ। ਇਹ ਸਾਡੀਆਂ ਪ੍ਰਾਪਤੀਆਂ ਨੇ। ਚਲੋ ਅਸੀਂ ਮੰਨ ਲੈਂਦੇ ਹਾਂ ਜੀ, ਲੇਕਿਨ ਜਿਸ ਤਰੀਕੇ ਨਾਲ ਜੇਲ੍ਹਾਂ ਨੂੰ ਤੂੜਿਆ ਜਾ ਰਿਹਾ, ਉੱਥੇ ਧੜਾਧੜ ਲੋਕ ਗ੍ਰਿਫਤਾਰ ਕਰਕੇ ਕੀਤੇ ਜਾ ਰਹੇ, ਬੈਰਕਾਂ ਵਿੱਚ ਲੰਮੇ ਪੈਣ ਦੀ ਜਗ੍ਹਾ ਨਹੀਂ ਮਿਲ ਰਹੀ। ਉੱਥੇ ਜਿਹੜੇ ਉੱਥੇ ਪ੍ਰਬੰਧਕ ਨੇ ਉਹਨਾਂ ਦੀ ਮੁਸ਼ਕਲਾਂ, ਕਈ ਪ੍ਰਕਾਰ ਦੀਆਂ ਮੁਸ਼ਕਲਾਂ ਆ ਰਹੀਆਂ ਨੇ। ਤੁਹਾਨੂੰ ਪਤਾ ਹੋਏਗਾ ਜੇਲ੍ਹਾਂ ਦੇ ਵਿੱਚ ਥੜੀਆਂ ਬਣੀਆਂ ਹੁੰਦੀਆਂ 6-6 ਫੁੱਟ 6.5 ਫੁੱਟ ਲੰਮੀਆਂ, ਜਿਹਦੇ ਉੱਤੇ ਕੈਦੀ ਜਾ ਕੇ ਸੌਂਦੇ ਨੇ। ਉੱਤੇ ਉਹ ਆਪਣਾ ਕੰਬਲ ਵਿਛਾ ਲੈਂਦੇ ਜਾਂ ਚਾਦਰ ਵਿਛਾ ਲੈਂਦੇ, ਉੱਤੇ ਸੌਂ ਜਾਂਦੇ। ਤੇ ਜੇ ਹੁਣ ਉਹਨਾਂ ਕੋਲ ਉਹ ਥੜੀਆਂ ਨਹੀਂ ਹੈਗੀਆਂ ਤੇ ਫਿਰ ਥੜੀਆਂ ਜਿਹੜੀ ਜਗ੍ਹਾ ਹੁੰਦੀ ਉਹਦੇ ਵਿੱਚ ਬੰਦੇ ਲੰਮੇ ਪਾ ਦਿੰਦੇ ਭੁੰਜੇ, ਉਹਨਾਂ ਕੋਲੇ ਕੋਈ ਜਗ੍ਹਾ ਹੋਰ ਨਹੀਂ ਹੈਗੀ ਕੋਈ, ਉਹ ਵੀ ਜਗ੍ਹਾ ਘੱਟ ਰਹੀ ਹੈ। ਜਿੰਨੇ ਕਿ ਕੈਦੀ ਬਕਾਇਦਾ ਤੌਰ ਤੇ ਤੁਸੀਂ ਜੇਲ੍ਹਾਂ 'ਚ ਭੇਜ ਦਿੱਤੇ ਆ ਤੇ ਜੇਲ੍ਹਾਂ ਦੀ ਹਾਲਤ ਪਤਲੀ ਹੋਈ ਪਈ ਹੈ, ਤਾਈਓ ਜੇਲ੍ਹਾਂ 'ਚ ਵੀ ਕ੍ਰਾਈਮ ਹੋ ਰਿਹਾ। ਹੁਣ ਵੇਖੋ ਕਿ ਸੁਖਬੀਰ ਸਿੰਘ ਬਾਦਲ ਨੇ ਵੀ ਇਹਨਾਂ ਦੀ ਆਲੋਚਨਾ ਕਰ ਦਿੱਤੀ ਰੈਲੀ ਦੀ ਵੀ ਇਹ ਰੈਲੀ ਜਿਹੜੀ ਹੈ 2027 ਦਾ ਬਿਗਲ ਆ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਬੇਸਿਕਲੀ ਤੇ 2027 ਦੀਆਂ ਚੋਣਾਂ ਦਾ ਵਾਕਈ ਬਿਗਲ ਹੈ।
ਬਿਲਕੁਲ।
ਦੂਸਰੀ ਚੀਜ਼, ਅਕਾਲੀ ਦਲ ਵੀ ਨਹੀਂ ਘੱਟ ਕੀਤਾ। ਅਕਾਲੀ ਦਲ ਨੇ 17 ਫਰਵਰੀ ਤੋਂ ਲੈ ਕੇ ਤੇ 17 ਫਰਵਰੀ ਤੋਂ ਲੈ ਕੇ ਤੇ 31 ਮਾਰਚ ਤੱਕ 40 ਰੈਲੀਆਂ ਦਾ ਟੀਚਾ ਮਿਥਿਆ ਵਾ, ਸ਼ਾਇਦ 28 ਕਰਨੀਆਂ ਇਹਦੇ ਤੇ ਬਾਕੀ ਬਾਅਦ ਚ ਕਰਨੀਆਂ।
ਤੇ ਉਧਰ ਭਾਜਪਾ ਦੀ ਵੀ ਤੇ ਰੈਲੀ ਇਸੇ ਥਾਂ ਤੇ ਹੋਣੀ ਨਾ ਭੱਟੀ ਸਾਹਿਬ ਅਗਲੇ ਮਹੀਨੇ ਦਿੱਲੀ ਚੱਲ।
ਪਹਿਲੀ ਰੈਲੀ ਇਹ ਕੈਦੀਆਂ ਕਰ ਰਿਹਾ ਤੇ ਕਾਲੀਆਂ ਤੋਂ ਕਾਦੀਆਂ ਤੋਂ ਲੈ ਕੇ ਤੇ ਆਖਰੀ ਰੈਲੀ ਜੈਤੋ ਕਰਨਗੇ। ਏਜੰਡਾ ਕੀ ਆ? ਪੰਜਾਬ ਬਚਾਓ, ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਓ।
ਮੈਂ ਅੱਗੇ ਵੀ ਗੱਲ ਕਹੀ ਵੀ ਸੁਖਬੀਰ ਸਿੰਘ ਬਾਦਲ ਦਾ ਇੱਕ ਨਕਾਤੀ ਏਜੰਡਾ ਵਾ ਵੀ ਮੈਨੂੰ ਮੁੱਖ ਮੰਤਰੀ ਬਣਾਓ, ਬਾਕੀ ਗੱਲ ਨਾਲ ਸਾਰੀ ਛੱਡ ਛੱਡ ਦਿਓ, ਤੁਸੀਂ ਭੁੱਲ ਜਾਓ। ਉਹ ਗੱਲ ਨੂੰ ਬੂਰ ਪੈਂਦਾ ਨਜ਼ਰ ਨਹੀਂ ਆ ਰਿਹਾ। ਪੁਨਰ ਸੁਰਜੀਤ ਅਕਾਲੀ ਦਲ ਨੇ ਵੀ ਆਪਣੀ ਕੱਲ ਅੰਮ੍ਰਿਤਸਰ ਦੇ ਵਿੱਚ ਮੀਟਿੰਗ ਕੱਲ ਕਰ ਲਈ ਹੈ। ਵਰਕਿੰਗ ਕਮੇਟੀ ਤੇ ਜ਼ਿਲ੍ਹਾ ਪ੍ਰਧਾਨਾਂ ਦੀ ਕੱਲ ਮੀਟਿੰਗ ਜਿਹੜੀ ਅੰਮ੍ਰਿਤਸਰ 'ਚ ਹੋ ਰਹੀ ਹੈ, ਉਹਨਾਂ ਨੇ ਵੀ ਜ਼ੋਰ ਫੜਿਆ। ਸੁਖਬੀਰ ਸਿੰਘ ਬਾਦਲ ਨੇ ਜਿਸ ਦਿਨ ਕਲਾਨੌਰ ਦੇ ਵਿੱਚ ਇਹਨਾਂ ਰੈਲੀ ਕੀਤੀ ਸੀ ਆਪਣੀ ਪੁਨਰ ਸੁਰਜੀਤ ਵਾਲਿਆਂ ਨੇ, ਅਗਲੇ ਦਿਨ ਹੀ ਸੁਖਬੀਰ ਸਿੰਘ ਬਾਦਲ ਨੇ ਆਪਣੀ ਕੋਰ ਕਮੇਟੀ ਦੇ ਜ਼ਿਲ੍ਹਾ ਪ੍ਰਧਾਨਾਂ ਦੀ ਜਿਹੜੀ ਤੇ ਹਲਕਾ ਇੰਚਾਰਜਾਂ ਦੀ ਮੀਟਿੰਗ ਬੰਦ ਕਰ ਲਈ ਸੀ।
ਹਾਂ, ਉਹ ਪੁਨਰ ਸੁਰਜੀਤ ਦੀ ਉਹ ਜਿਹੜੀ ਰੈਲੀ ਸੀ ਉਹ ਕਾਫੀ ਭਰਵੀਂ ਰਹੀ ਸੀ।
ਉਸ ਤੋਂ ਬਾਅਦ ਪਟਿਆਲੇ ਵੀ ਵੱਡੀ ਰੈਲੀ ਹੋ ਗਈ। ਪਰ ਇਹਨਾਂ ਦੇ ਲੀਡਰ ਬੇਈਮਾਨ ਨੇ, ਪੁਨਰ ਸੁਰਜੀਤ ਦੇ ਲੀਡਰ ਬਹੁਤੇ ਬੇਈਮਾਨ ਨੇ। ਬੇਈਮਾਨੀ ਕਰਕੇ ਉਹਨਾਂ ਨੇ ਅਜੇ ਤੱਕ ਉਹ ਫਾਈਲ ਨਹੀਂ ਭੇਜੀ ਜਿਹੜੀ ਪਾਰਟੀ ਰਜਿਸਟਰ ਕਰਾਉਣੀ ਸੀ। ਐਪਲੀਕੇਸ਼ਨ ਜ਼ਰੂਰ ਦੇ ਦਿੱਤੀ ਆ, ਲੇਕਿਨ ਜਿਹੜੀ
ਨਹੀਂ, ਪਰ ਭੱਟੀ ਸਾਹਿਬ, ਇੱਕ ਮਿੰਟ, ਇੱਕ ਸਵਾਲ ਲਿਓ ਇੱਥੇ ਵੀ ਜੇ ਤੱਕ ਫਾਈਲ ਨਹੀਂ ਭੇਜੀ ਤੇ ਪਿੱਛੇ ਜੇ ਤੇ ਇਹ ਗੱਲਾਂ ਉੱਡਦੀਆਂ ਸੀ ਵੀ ਚੋਣ ਨਿਸ਼ਾਨ ਕਿਹੜਾ ਲੈਣਾ, ਤੀਰ ਕਮਾਨ ਲੈਣਾ ਕਿ ਉੱਡਦਾ ਬਾਜ ਲੈਣਾ।
ਉਹ ਐਪਲੀਕੇਸ਼ਨ ਦਿੱਤੀ ਸੀ ਇਹਨਾਂ ਨੇ, ਜਿਹੜੀ ਫਾਈਲ ਤਿਆਰ ਕਰ ਰਹੀ ਸੀ ਉਹਦੇ ਵਿੱਚ ਆਇਆ ਸਭ ਕੁਝ, ਲੇਕਿਨ ਫਾਈਲ ਚੰਦੂ ਮਾਜਰੇ ਦੇ ਸ਼ਬਦ ਨੇ ਵੀ ਹਾਲੀ ਤੱਕ ਅਸੀਂ ਫਾਈਲ ਨਹੀਂ ਦਿੱਤੀ ਚੋਣ ਕਮਿਸ਼ਨ ਨੂੰ। ਇਹਦਾ ਮਤਲਬ ਦਾਲ 'ਚ ਨਹੀਂ ਕਾਲਾ ਕੁਛ, ਦਾਲ ਹੀ ਕਾਲੀ ਕੀਤੀ ਪਈ ਇਹਨਾਂ ਨੇ। ਹੁਣ ਇੱਧਰ ਪੁਨਰ ਸੁਰਜੀਤ ਵਾਲਿਆਂ ਵੀ ਸ਼ੁਰੂ ਕਰਤਾ, ਅਕਾਲੀਆਂ ਨੇ ਵੀ ਸ਼ੁਰੂ ਕਰਤਾ, ਕਾਂਗਰਸੀ ਨੇ ਵੀ ਮੀਟਿੰਗ ਕੀਤੀ ਅੱਜ ਚੰਡੀਗੜ੍ਹ ਦੇ ਵਿੱਚ ਆਪਣੀ, ਉਹ ਵੀ ਸ਼ੁਰੂ ਹੋ
ਆ ਉਧਰ ਪ੍ਰਤਾਪ ਬਾਜਵਾ ਹੋਣਾ ਨੇ ਵੀ ਲੀਡਰ ਸਾਰੇ ਸੱਦ ਲਏ ਘਰ ਰੋਟੀ ਤੇ।
ਬਿਲਕੁਲ। ਫਿਰ ਉਹਦੇ ਵਿੱਚ ਤੁਸੀਂ ਪ੍ਰਤਾਪ ਬਾਜਵਾ ਬੰਦੇ ਸੱਦ ਲਏ ਆਪਣੇ ਘਰ ਰੋਟੀ ਦੇ ਉੱਤੇ। ਫਿਰ ਜਿਹੜੀ ਭਾਜਪਾ ਵਾ, ਭਾਜਪਾ ਨੇ ਪਹਿਲਾਂ ਕਿੱਲੀ ਚਾਲਾਂ ਦੇ ਵਿੱਚ 12 ਤਰੀਕ ਨੂੰ ਰੈਲੀ ਕਰਨੀ ਸੀ, 22 ਫਰਵਰੀ ਨੂੰ ਰੈਲੀ ਕਰਨੀ ਸੀ, ਆਪਣੀ ਸ਼ਕਤੀ ਪ੍ਰਦਰਸ਼ਨ ਕਰਨਾ ਸੀਗਾ।
ਬਾਈ ਸਰ।
ਲੇਕਿਨ ਹੁਣ ਮਾਰਚ ਦੇ ਪਹਿਲੇ ਨਹੀਂ, ਇਹ ਦੂਸਰੇ ਹਫਤੇ ਹੋਊਗੀ ਕਿ ਪਹਿਲੇ ਹਫਤੇ 'ਚ ਆਉਂਦੀ ਹੈ ਹੋਲੀ, ਹੋਲੀਆਂ 'ਚ ਲੋਕ ਰੁੱਝੇ ਹੁੰਦੇ ਆ, ਇਸ ਕਰਕੇ ਮਾਰਚ ਦੇ ਦੂਸਰੇ ਹਫਤੇ ਇਹ ਰੈਲੀ ਹੋਣ ਦੀ ਉਮੀਦ ਆ। ਲੇਕਿਨ ਅੱਜ ਵੀ ਜਿਹੜੀ ਇਹਨਾਂ ਨੇ ਨਸ਼ਾ ਰੈਲੀ ਕੀਤੀ, ਉੱਥੇ ਕੁਝ ਕਿਸਾਨ ਜਥੇਬੰਦੀਆਂ ਗਈਆਂ ਸੀਗੀਆਂ ਵਿਰੋਧ ਕਰਨ ਵਾਸਤੇ, ਅੱਗੇ ਨਹੀਂ ਜਾਣ ਦਿੱਤਾ ਗਿਆ। ਬਾਲ ਕ੍ਰਿਸ਼ਨ ਸਿੰਗਲਾ ਜਿਹੜਾ ਐਸਪੀ ਹੈ, ਜਿਹੜਾ ਹਮੇਸ਼ਾ ਹੀ ਚਰਚਾ 'ਚ ਰਹਿੰਦਾ ਵਾ, ਉੱਥੇ ਪੱਤਰਕਾਰ ਨਾਲ ਬਦਤਮੀਜ਼ੀ ਕੀਤੀ ਹੈ,
ਉਹ ਵੀਡੀਓ ਕਾਫੀ ਵਾਇਰਲ ਹੋ ਰਿਹਾ।
ਵੀਡੀਓ ਵਾਇਰਲ ਹੋ ਰਿਹਾ। ਅੰਮ੍ਰਿਤਸਰ ਇਹ ਹੈਗਾ ਸੀਗਾ ਡੀਐਸਪੀ ਸੀ, ਉਦੋਂ ਵੀ ਪੱਤਰਕਾਰ ਨਾਲ ਪੰਗਾ ਪਿਆ ਸੀਗਾ। ਇਹ ਬਟਾਲੇ ਗਿਆ, ਉੱਥੇ ਪੱਤਰਕਾਰ ਨਾਲ ਪੰਗਾ ਪਿਆ ਦਾ। ਇਹ ਬੰਦਾ ਹੀ ਹੈ ਬੇਵਕੂਫ ਲੱਗਦਾ, ਇਹੋ ਜਿਹੇ ਬੰਦੇ ਨੂੰ ਜ਼ਿੰਮੇਵਾਰ ਡਿਊਟੀ ਤੇ ਲਾਇਕ ਹੋ ਜਾਂਦਾ ਇੱਥੇ।
ਇਸ ਕਰਕੇ ਸਾਰੀਆਂ ਪਾਰਟੀਆਂ ਨੇ ਫਰਵਰੀ ਦੇ ਵਿੱਚ 2026 ਦੇ ਵਿੱਚ ਜਿਹੜੀ 2027 ਚੋਣਾਂ ਹੋਣੀਆਂ, ਉਹਨਾਂ ਦਾ ਜਿਹੜਾ ਵਾ ਚੋਣ ਮੁਹਿੰਮ ਦਾ ਸ਼ੰਖਨਾਦ ਕਰ ਦਿੱਤਾ ਵਾ। ਸ਼ੰਖਨਾਦ ਕਰਨ ਦੇ ਉੱਤੇ ਹੁਣ ਵੇਖੋ ਆਉਣ ਵਾਲੇ ਸਮੇਂ 'ਚ ਕਿਹੜੀ ਪਾਰਟੀ ਨੂੰ ਕੀ ਹੁੰਗਾਰਾ ਮਿਲਦਾ, ਕੀ ਨਹੀਂ ਮਿਲਦਾ। ਲੇਕਿਨ ਆਮ ਆਦਮੀ ਪਾਰਟੀ ਜਿੱਦਾਂ ਦਾਅਵੇ ਕਰ ਰਹੀ ਹੈ ਨਾ ਜੀ ਸਰਕਾਰ ਬਣਾਵਾਂਗੇ, ਇੰਨੀਆਂ ਸੀਟਾਂ ਲੈ ਜਾਵਾਂਗੇ, ਤੇ ਮੈਨੂੰ ਨਹੀਂ ਲੱਗਦਾ ਵੀ ਇੰਨੀਆਂ ਸੀਟਾਂ ਮਿਲ ਜਾਣ। ਇਹਨਾਂ ਦਾ ਅਸਰ ਉਹੀ ਹੋਣਾ ਜੋ ਲੋਕ ਸਭਾ ਚੋਣਾਂ 'ਚ ਹੋਇਆ ਸੀ। ਲੋਕ ਸਭਾ ਚੋਣਾਂ ਦੇ ਵਿੱਚ ਦੋ ਸੀਟਾਂ, ਇੱਕ ਹੁਸ਼ਿਆਰਪੁਰ ਦੀ ਤੇ ਇੱਕ ਅਨੰਦਪੁਰ ਸਾਹਿਬ ਦੀ ਜਿਹੜੀ ਸੀ ਕਾਂਗਰਸ ਜਿੱਤ ਸਕਦੀ, ਲੇਕਿਨ ਕਾਂਗਰਸ ਦੇ ਲੀਡਰਾਂ ਮਿਹਨਤ ਹੀ ਨਹੀਂ ਕੀਤੀ, ਗਏ ਨਹੀਂ ਪ੍ਰੋਪਰਲੀ ਉੱਥੇ। ਦੇਖੋ ਹੁਣ ਵੇਖੋ ਕੀ ਕਰਦੇ ਆ।
ਤੇ ਪੱਟੀ ਸਾਹਿਬ, ਇੱਕ ਏਦਾਂ ਗੁਸਤਾਖੀ ਮਾਫ, ਤੁਹਾਡਾ ਸਵਾਲ ਕੱਟਿਆ। ਏਦਾਂ ਤੇ ਫਿਰ ਜਿਹੜਾ ਕੱਲ ਅਕਾਲੀ ਦਲ ਚੋਂ ਸ਼ਾਮਲ ਹੋਏ ਅਰਵਿੰਦ ਖੰਨਾ, ਉਹ ਵੀ ਫਰੈਂਡਲੀ ਮੈਚ ਹੀ, ਸਾਰੇ ਗੱਲਾਂ ਕਰ ਰਹੇ ਵੀ ਫਰੈਂਡਲੀ ਮੈਚ ਹੈ ਜੀ ਉਹ ਵੀ।
ਜਿਹੜਾ ਅਰਵਿੰਦ ਖੰਨਾ ਨਾ ਜੀ, ਉਹ ਚਫੇਰਗੜੀਆ ਵਾ। ਜਿਹੜਾ ਅਰਵਿੰਦ ਖੰਨਾ ਵਾ 1967 ਦਾ ਜੰਮਪਲ ਤੇ ਕੈਪਟਨ ਅਮਰਿੰਦਰ ਸਿੰਘ ਦਾ ਸਕਾ ਭਾਣਜਾ ਵਾ। ਸ਼ਾਇਦ ਤੁਹਾਨੂੰ ਪਤਾ ਹੋਵੇ, ਨਹੀਂ ਮੈਨੂੰ ਪਤਾ ਹੋਵੇ।
ਨਹੀਂ, ਮੈਨੂੰ ਨਹੀਂ ਪਤਾ ਇਸ ਗੱਲ।
ਨਗਿੰਦਰ ਕੌਰ ਫੂਲਕੀਆ ਜਿਹੜੀ ਪ੍ਰਿੰਸੈਸ ਅਖਵਾਉਂਦੀ ਸੀ ਮਹਾਰਾਣੀ ਪਟਿਆਲੇ ਦੀ, ਉਹ ਇਹਦੀ ਮਦਰ ਅਰਵਿੰਦ ਖੰਨੇ ਦੀ। ਵਿਪਨ ਖੰਨਾ ਇੱਕ ਬੜਾ ਵੱਡਾ ਇੰਡਸਟਰੀਲਿਸਟ ਆ, ਵਪਾਰੀ ਆ, ਮਾਲਦਾਰ ਸਾਮੀ, ਰਜਵਾੜੇ ਟਾਈਪ। ਤੇ ਇਹ ਜਿਹੜੇ ਰਾਜੇ ਤੇ ਰਜਵਾੜੇ ਦੇ ਇਹ ਸਿਰਫ ਇਕੱਠੇ ਹੀ ਨੇ ਸਾਰੇ। ਜਿਹੜੀ ਨਗਿੰਦਰ ਫੂਲਕੀਆ ਸੀ, ਇਹ 1971 ਤੱਕ ਆਪਣੇ ਆਪ ਨੂੰ ਰਾਜਕੁਮਾਰੀ ਪ੍ਰਿੰਸੈਸ ਸੂਚਿਤ ਕਰਦੀ ਰਹੀ ਵੀ ਮੈਂ ਪਟਿਆਲਾ ਰਾਜ ਘਰਾਣੇ ਦੀ ਪ੍ਰਿੰਸੈਸ ਹਾਂ, ਰਾਜਕੁਮਾਰੀ ਹਾਂ ਮੈਂ। ਲੇਕਿਨ 1971 ਚ ਭਾਰਤ ਸਰਕਾਰ ਨੇ ਇੱਕ 28ਵੀਂ ਸੋਰੀ 28 26ਵੀਂ ਕੀਤੀ ਸੋਧ ਕੀਤੀ ਸੰਵਿਧਾਨ ਦੇ ਵਿੱਚ, ਉਹਦੇ ਉਹਨਾਂ ਦੇ ਸ਼ਾਹੀ ਜਿਹੜੇ ਖਿਤਾਬ ਸੀ ਸਾਰੇ ਖਤਮ ਕਰਤੇ ਸੀ ਉਹਨਾਂ। ਲੇਕਿਨ ਅਜੇ ਵੀ ਸ਼ਾਹੀ ਖਿਤਾਬ ਤੇ ਕਹਿੰਦੇ ਪਏ ਸੀ ਰਾਜੇ ਮਹਾਰਾਜੇ ਆ ਜੀ। ਤੇ ਅਰਵਿੰਦ ਖੰਨਾ ਜਿਹੜਾ ਵਾ, ਇਹਨੇ ਕਾਂਗਰਸ ਪਾਰਟੀ ਜੁਆਇਨ ਕੀਤੀ ਸੀ ਕਿ ਕਿਉਂ ਮਾਮਾ ਜੀ ਉੱਥੇ ਸਨ। 2002 ਤੋਂ ਲੈ ਕੇ ਤੇ 2007 ਤੱਕ ਇਹਨੇ ਕਾਂਗਰਸ ਜਿੱਤੀ ਸੀ। 2002 ਦੇ ਵਿੱਚ ਇਹਨੇ ਸੰਗਰੂਰ ਤੋਂ ਚੋਣ ਲੜੀ ਸੀ, ਜਿੱਤ ਗਿਆ ਸੀ। 2012 ਚ ਚੋਣ ਜਿੱਤੀ ਤੇ 2014 ਚ ਇਹਨੇ ਅਸਤੀਫਾ ਦੇ ਦਿੱਤਾ ਸੀਗਾ। ਅਸਤੀਫਾ ਦੇਣ ਤੋਂ ਬਾਅਦ ਇਹ ਭਾਜਪਾ ਚਲਾ ਗਿਆ ਸੀ ਤੇ ਇੱਥੇ ਬਾਈ ਇਲੈਕਸ਼ਨ ਹੋਈ ਸੀ ਤੇ ਇੱਥੋਂ ਗੋਬਿੰਦ ਸਿੰਘ ਲੌਂਗੋਵਾਲ ਜਿੱਤ ਕੇ ਗਏ ਸੀ। ਇਹ ਧੂਰੀ ਦੀ ਗੱਲ ਆ। ਇੱਕ ਇਲੈਕਸ਼ਨ ਸੰਗਰੂਰ ਤੋਂ ਲੜੀ ਸੀ, ਦੂਜੀ ਧੂਰੀ ਤੋਂ ਲੜੀ ਸੀ। ਭਾਜਪਾ 'ਚ ਰਹਿਣ 'ਚ ਹੁਣ ਜੀ ਨਹੀਂ ਲੱਗਾ ਸ਼ਾਇਦ ਇਹਨਾਂ ਦਾ। ਹੁਣ ਤੀਸਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ 'ਚ ਆ ਗਏ ਨੇ। ਉਹ ਕੱਲ ਕਹਿੰਦੇ ਸੀ ਜੋ ਮਰਜ਼ੀ ਕਹੀ ਜਾਓ ਜੀ ਮੇਰੇ ਬਾਰੇ ਚਫੇਰਕੜੀਆ ਕਹੋ, ਜੋ ਮਰਜ਼ੀ ਕਹਿ ਲਿਓ, ਮੈਂ ਤੇ ਵੇਖਿਆ ਵੀ ਮੇਰਾ ਕਿੱਥੇ ਵਿਕਾਸ ਹੋ ਸਕਦਾ, ਮੈਂ ਉੱਥੇ ਹਾਂ।
ਆਮ ਆਦਮੀ ਹੁਣ ਇਹ ਅਕਾਲੀ ਦਲ ਚ ਆ ਗਏ ਨੇ ਤੇ ਸੁਖਬੀਰ ਸਿੰਘ ਬਾਦਲ ਨੇ ਜੁਆਇਨ ਕਰਾਇਆ ਇਹਨਾਂ ਨੂੰ। ਹੁਣ ਤੁਸੀਂ ਵੇਖੋ, ਜੇ ਇਹ ਆਮ ਅਕਾਲੀ ਦਲ ਚ ਆ ਗਏ ਨੇ ਤੇ ਅਕਾਲੀ ਦਲ ਚ ਆ ਕੇ ਜੇ ਹਲਕਿਆਂ ਇੰਚਾਰਜ ਲਾਤਾ ਨਾ, ਤਾਂ ਨੈਚੁਰਲੀ ਟਿਕਟ ਤੇ ਫਿਰ ਦੇਣਗੇ ਦੇਣਗੇ ਇਹਨਾਂ ਨੂੰ। ਤੇ ਅਰਵਿੰਦ ਖੰਨਾ ਨੂੰ ਪਤਾ ਸੀ ਵੀ ਸੰਗਰੂਰ ਜ਼ਿਲ੍ਹੇ 'ਚ ਅਕਾਲੀ ਦਲ ਬਾਦਲ ਦੀ ਹਾਲਤ ਬਹੁਤ ਪਤਲੀ ਹੈ, ਕਿ ਗੋਬਿੰਦ ਸਿੰਘ ਲੌਂਗੋਵਾਲ ਵੀ ਛੱਡ ਗਏ, ਪਰਮਿੰਦਰ ਢੀਂਡਸਾ ਵੀ ਛੱਡ ਗਿਆ, ਇਕਬਾਲ ਝੁੰਦਾ ਵੀ ਛੱਡ ਗਿਆ, ਜਿਹੜੇ ਵੱਡੇ ਵੱਡੇ ਲੀਡਰ ਸੀ ਉਹ ਸਾਰੇ ਛੱਡ ਗਏ। ਇਸ ਕਰਕੇ ਅਰਵਿੰਦ ਖੰਨਾ ਜਿਹੜਾ ਚਫੇਰਗੜੀਆ ਵਾ, ਅਜੇ ਪਤਾ ਨਹੀਂ ਕਿਹੜੀ ਪਾਰਟੀ 'ਚ ਫਿਰ ਚੱਲ ਜਾਣਾ ਉਹਨੇ, ਅਗਾਂਹ ਆਮ ਆਦਮੀ ਪਾਰਟੀ ਵੀ ਜਾ ਸਕਦਾ, ਜੇ ਇੱਕ ਪਾਰਟੀ ਨਹੀਂ ਜਾਣਦੀ ਉਹਦੀ। ਲੇਕਿਨ ਕਾਂਗਰਸ ਦੇ ਵਿੱਚ ਸਿਰਫ ਇਸ ਕਰਕੇ ਆਇਆ ਵਾ ਵੀ ਇੱਥੇ ਅਕਾਲੀ ਦਲ ਦਾ ਕੋਈ ਵੀ ਲੀਡਰ ਵੱਡਾ ਨਹੀਂ ਹੈਗਾ ਤੇ ਮੈਨੂੰ ਵੱਡੇ ਦਾ ਜਿਹੜਾ ਵਾ ਉਹ ਥੋੜ੍ਹਾ ਜਿਹਾ ਫੀਲਿੰਗ ਮਿਲ ਜੇਗੀ ਜੀ।
ਅਕਾਲੀ ਦਲ ਜੁਆਇਨ ਕੀਤਾ। ਤੇ ਭੱਟ ਸਾਹਿਬ, ਉਹ ਮਤਲਬ ਸੰਜੀਵ ਅਰੋੜਾ ਦੀ ਜਿਹੜੀ ਗੈਰ ਹਾਜ਼ਰੀ ਹੈ, ਫਿਰ ਉਹ ਵਾਕਈ ਉਹ ਮਤਲਬ ਬਿਜ਼ੀ ਸੀ ਤਾਂ ਨਹੀਂ ਗਏ ਜਾਂ ਕੋਈ ਗੱਲਬਾਤ ਸੀ?
ਜਿਹੜਾ ਸੰਜੀਵ ਅਰੋੜਾ ਜੀ, ਉਹ ਕੇਜਰੀਵਾਲ ਦੀਆਂ ਬਲੂ ਆਈ ਬੁਆਏ, ਜਿਹੜੇ ਡਿਪਟੀ ਸੀਐਮ ਦੋ ਲਾਉਣ ਦੀ ਗੱਲ ਚੱਲਦੀ ਆ ਤੇ ਉਹਨਾਂ ਦੇ ਵਿੱਚੋਂ ਜਿਹੜਾ ਜਨਰਲ ਚ ਲਾਇਆ ਜਾਊਗਾ ਉਹ ਸੰਜੀਵ ਅਰੋੜਾ ਡਿਪਟੀ ਸੀਐਮ ਲੱਗੇ। ਕਿਉਂ ਲੁਧਿਆਣੇ ਦੇ ਵਿੱਚ ਜਿਹੜੀ ਆ ਉਹ ਪ੍ਰਵਾਸੀ ਮਜ਼ਦੂਰਾਂ ਦੀ ਤੇ ਹਿੰਦੂਆਂ ਦੀ ਵੋਟ ਬਹੁਤ ਕਾਫੀ ਹੈ ਤੇ ਉਹਨੂੰ ਪ੍ਰਭਾਵਿਤ ਕਰਨ ਵਾਸਤੇ ਜਿਹੜੀ ਆ ਉਹ ਸੰਜੀਵ ਅਰੋੜੇ ਨੂੰ ਕੋਈ ਨਾ ਕੋਈ ਤਰੱਕੀ ਦਿੱਤੀ ਜਾ ਸਕਦੀ। ਇਸ ਕਰਕੇ ਸੰਜੀਵ ਅਰੋੜਾ ਭਾਵੇਂ ਉੱਥੇ ਆਇਆ ਜਾਂ ਨਹੀਂ ਆਇਆ, ਹੋ ਸਕਦਾ ਕਿਤੇ ਕੰਮ ਗਿਆ ਹੋਵੇ, ਭੇਜਿਆ ਹੋਵੇ ਕੇਜਰੀਵਾਲ ਨੇ ਭੇਜਿਆ ਵੀ ਕਦ ਕੋਈ ਨਹੀਂ, ਲੇਕਿਨ ਹਰਭਜਨ ਸਿੰਘ ਈਟੀਓ ਆਇਆ ਸੀਗਾ, ਇੱਥੋਂ ਬੰਦੇ ਲੈ ਕੇ ਗਿਆ ਬਾਕੀ ਬੱਸਾਂ।
ਨਹੀਂ ਉਹ ਤਾਂ ਅੱਛਾ,
ਇਸ ਕਰਕੇ ਜਿਹੜਾ ਸੰਜੀਵ ਅਰੋੜਾ ਵਾ ਉਹ ਬਲੂ ਆਈ ਬੁਆਏ ਆ ਤੇ ਉਹ ਡਿਪਟੀ ਮੁੱਖ ਮੰਤਰੀ ਦਾ ਉਮੀਦਵਾਰ ਆ। ਤੁਹਾਨੂੰ ਪਤਾ ਹੋਏਗਾ ਵੀ ਆਮ ਆਦਮੀ ਪਾਰਟੀ ਨੇ ਆਪਣੇ ਚੋਣ ਮੈਨੀਫੈਸਟੋ 'ਚ ਲਿਖਿਆ ਸੀਗਾ ਇਹ ਵੀ ਜੇ ਸਾਡੀ ਸਰਕਾਰ ਬਣਦੀ ਆ ਤੇ ਇਹਦੇ ਵਿੱਚ ਡਿਪਟੀ ਮੁੱਖ ਮੰਤਰੀ ਅਸੀਂ ਦਲਿਤ ਲਾਵਾਂਗੇ, ਤੇ ਕਾਂਗਰਸ ਦੇ ਮੁੱਖ ਮੰਤਰੀ ਦਲਿਤ ਲਾ ਕੇ ਇੱਕ ਸਾਬਤ ਕਰਤਾ ਸੀ, ਲਾਓ ਮੁੱਖ ਮੰਤਰੀ ਲਾਉਣਾ ਤੁਸੀਂ। ਲੇਕਿਨ 4 ਸਾਲ ਬੀਤ ਜਾਣ ਦੇ ਬਾਵਜੂਦ ਇਹਦਾ ਡਿਪਟੀ ਮੁੱਖ ਮੰਤਰੀ ਦਲਿਤ ਨਹੀਂ ਲਾਇਆ। ਉਹਦਾ ਕਾਰਨ ਕੀ ਆ ਤੁਹਾਨੂੰ ਪਤਾ ਹੋਏਗਾ, ਦੇਵ ਮਾਨ ਜਿਹੜਾ ਐਮਐਲਏ ਆ ਉਹਨੇ ਇੱਕ ਵਾਰੀ ਕਿਹਾ ਸੀਗਾ ਕਿ ਮੈਂ ਹੈ ਕਹਿੰਦਾ ਮੈਨੂੰ ਲਾ ਦਿਓ ਤੁਸੀਂ।
ਨਾਭੇ ਤੋਂ।
ਉਹਨੂੰ ਇਹੋ ਜਿਹੀ ਉਹਦੀ ਚਕਲੀ ਘੁਮਾਈ, ਉਹ ਮੁੜ ਕੇ ਲੱਭਾ ਹੀ ਨਹੀਂ ਕਿੱਥੇ ਕਿੱਥੇ ਨਹੀਂ ਹੈਗਾ। ਉਹਦੇ ਕੰਮ ਬੰਦ ਕਰਾਤੇ, ਉਹਦੀ ਸਿਕਿਉਰਿਟੀ ਵਾਪਸ ਲੈ ਲਈ, ਕਹਿੰਦਾ ਚਲੋ ਤੁਹਾਡੀ ਮਰਜ਼ੀ, ਮੈਂ ਵਿਦੇਸ਼ ਚੱਲਣਾ, ਮੈਂ ਇੱਥੇ ਰਹਿ ਕਰਨਾ ਕੀ ਹੈ।
ਹੁਣ ਜਿਹੜੀ ਬੀਬੀ ਨਰਿੰਦਰ ਕੌਰ ਭਰਾਜ ਆ, ਸੌਰੀ ਬਲਜੀਤ ਕੌਰ ਆ, ਮੰਤਰੀ ਜਿਹੜੀ ਡਾਕਟਰ ਬਲਜੀਤ ਕੌਰ ਤੇ ਐਡਵੋਕੇਟ ਹਰਪਾਲ ਸਿੰਘ ਚੀਮਾ ਦੇ ਵਿੱਚੋਂ ਕਿਸੇ ਇੱਕ ਨੂੰ ਜਿਹੜਾ ਦਲਿਤਾਂ ਦੇ ਵਿੱਚੋਂ ਜਿਹੜਾ ਉਹ ਡਿਪਟੀ ਮੁੱਖ ਮੰਤਰੀ ਲਾ ਸਕਦਾ।
ਡਾਕਟਰ ਬਲਜੀਤ ਕੌਰ, ਪਰ ਭੱਟੀ ਸਾਹਿਬ, ਆਹ ਤਜਰਬਾ ਤੇ ਕਾਂਗਰਸ ਨੇ ਵੀ ਕੀਤਾ ਸੀਗਾ 2021 ਦੇ ਅਖੀਰ ਦੇ ਵਿੱਚ।
ਬਿਲਕੁਲ ਕੀਤਾ ਸੀਗਾ। ਜਿਹੜੇ ਅੱਜ ਰਾਜਾ ਵੜਿੰਗ ਕਹਿੰਦੇ ਜੀ ਇਹ ਪੋਸਟ ਨਹੀਂ ਹੈਗੀ, ਪਹਿਲਾਂ ਆਪਣੀ ਪੀੜ੍ਹੀ ਤੇ ਸੋਟਾ ਫੇਰੋ ਵੀ ਤੁਸੀਂ ਕਦੋਂ ਲਾਤੇ ਸੀ ਉਦੋਂ ਜੀ?
ਉਦੋਂ ਰਾਜਾ ਵੜਿੰਗ ਵੀ ਟਰਾਂਸਪੋਰਟ ਮੰਤਰੀ ਬਣੇ ਸੀ, ਉਸੇ ਕੋਟੇ 'ਚ ਹੀ ਬਣੇ ਸੀ।
ਉਸੇ ਕੋਟੇ 'ਚ ਬਣੇ ਸੀਗੇ। ਇਸ ਕਰਕੇ ਜਿਹੜਾ ਇਹ ਜਿਹੜੀ ਇਹ ਦੋ ਬਣਾਏ ਤੇ ਡਿਪਟੀ ਮੁੱਖ ਮੰਤਰੀ ਨੇ ਬਣਾਏ ਸੀ, ਇੱਕ ਸੁਖਵਿੰਦਰ ਸਿੰਘ ਰੰਧਾਵਾ ਬਣਾਏ ਸੀਗੇ, ਇੱਕ ਤੁਹਾਡੇ ਸਾਹਮਣੇ ਓਮ ਪ੍ਰਕਾਸ਼ ਸੋਨੀ ਜਿਹੜੇ ਅੰਮ੍ਰਿਤਸਰ ਤੋਂ ਐਮਐਲਏ ਰਹੇ ਨੇ ਉਹ ਬਣਾਏ ਸੀ। ਤੇ ਜਿਹੜੀ ਪ੍ਰਕਾਸ਼ ਸਿੰਘ ਬਾਦਲ ਦੇ ਵੇਲੇ ਤੇ ਬੀਜੇਪੀ ਵਾਲੇ ਵਿਚਾਰੇ ਪਿੱਟਦੇ ਹੀ ਰਹਿ ਗਏ, ਸੁਣੀ ਕਿਸੇ ਦੀ ਉਹਨਾਂ ਦੀ, ਹਾਈ ਕਮਾਂਡ ਨੇ ਵੀ ਨਹੀਂ ਸੁਣੀ, ਤੇ ਉਹਨਾਂ ਨੇ ਬਕਾਇਦਾ ਤੌਰ ਤੇ ਫਿਰ ਸੁਖਬੀਰ ਸਿੰਘ ਬਾਦਲ ਨੂੰ ਡਿਪਟੀ ਮੁੱਖ ਮੰਤਰੀ ਸੁਪਰ ਮੁੱਖ ਮੰਤਰੀ ਬਣਾਤਾ ਸੀ ਜੀ।
ਤੇ ਭੱਟੀ ਸਾਹਿਬ, ਉਧਰ ਪ੍ਰਤਾਪ ਬਾਜਵਾ ਦੇ ਉੱਤੇ ਜਿਹੜਾ ਇੱਕ ਐਕਸ਼ਨ ਹੋਇਆ ਸੀਗਾ, ਇੱਕ ਪਰਚਾ ਦਰਜ ਕਰਵਾਇਆ ਗਿਆ ਸੀਗਾ ਜਦੋਂ ਉਹਨਾਂ ਨੇ ਹਰਭਜਨ ਸਿੰਘ ਈਟੀਓ ਬਾਰੇ ਕੁਝ ਗਲਤ ਬੋਲ ਦਿੱਤਾ ਸੀ, ਉਹਨਾਂ ਬਾਰੇ ਤਾਂ ਨਹੀਂ ਬੋਲਿਆ ਸੀਗਾ, ਤੇ ਉਹ ਬੈਂਡ ਵਾਜੇ ਵਾਲਾ ਜਿਹੜਾ ਇੱਕ ਇਹਨਾਂ ਨੇ ਡਾਇਲੌਗ ਬੋਲ ਦਿੱਤਾ ਸੀ, ਉਹਦੇ ਵਿੱਚ ਪ੍ਰਤਾਪ ਬਾਜਵਾ ਨੂੰ ਅੱਜ ਰਾਹਤ ਮਿਲੀ ਆ ਤੇ ਨਾਲੇ ਅਦਾਲਤ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ।
ਉਹਦੇ ਵਿੱਚ ਇਹ ਚੱਕਰ ਸੀਗਾ ਜੀ ਵੀ ਈਟੀਓ ਨੇ ਇੱਕ ਜਗ੍ਹਾ ਕਹੀ ਸੀ ਗੱਲ, ਮੇਰੇ ਫਾਦਰ ਗਰੀਬ ਸਨ ਤੇ ਬੈਂਡ ਵਾਜੇ ਟੀਮ ਦਾ ਹਿੱਸਾ ਸਨ, ਬੈਂਡ ਵਾਜਾ ਵਜਾਉਂਦੇ ਸੀ, ਤੇ ਬਾਜਵੇ ਨੇ ਅੱਗਾ ਨਹੀਂ ਸੋਚਿਆ ਪਿੱਛਾ ਨਹੀਂ ਸੋਚਿਆ ਤੇ ਇਹ ਗੱਲ ਕਹਿ ਦਿੱਤੀ ਵੀ ਈਟੀਓ ਸਾਹਿਬ ਜਿਹੜਾ ਗੰਦ ਤੁਸੀਂ ਪਾਇਆ ਵਾ, ਜਿਹੜਾ ਭ੍ਰਿਸ਼ਟਾਚਾਰ ਤੁਸੀਂ ਫੈਲਾਇਆ ਵਾ, ਤੇ ਸਾਨੂੰ ਅਸੀਂ ਹੁਣ ਤੁਹਾਡਾ ਬੈਂਡ ਅਸੀਂ ਵਜਾਵਾਂਗੇ। ਚੰਗੀ ਗੱਲ, ਤੁਹਾਡੇ ਫਾਦਰ ਨੇ ਮਿਹਨਤ ਕਰਕੇ ਤੁਹਾਨੂੰ ਪੜ੍ਹਾਇਆ ਤੇ ਲਿਖਾਇਆ, ਈਟੀਓ ਬਣ ਗਏ ਤੁਸੀਂ, ਹੁਣ ਮੰਤਰੀ ਬਣ ਗਏ ਹੋ, ਲੇਕਿਨ ਹੁਣ ਤੁਹਾਡਾ ਬੈਂਡ ਅਸੀਂ ਵਜਾਵਾਂਗੇ। ਇਹਦੇ ਵਿੱਚ ਜਾਤੀਵਾਦ ਦੀ ਕੋਈ ਟਿੱਪਣੀ ਨਹੀਂ। ਸੰਵਿਧਾਨ ਦੇ ਵਿੱਚ ਜਿਹੜੀ ਆ ਰਾਈਟ ਟੂ ਸਪੀਚ ਉਹ ਆ, ਜਾਂ ਤੇ ਜਾਤੀਵਾਦ ਟਿੱਪਣੀ ਕੀਤੀ ਵੱਖਰੀ ਗੱਲ ਸੀ, ਲੇਕਿਨ ਪੂਰੇ ਪੰਜਾਬ 'ਚ ਆਮ ਆਦਮੀ ਪਾਰਟੀ ਨੇ ਹਰ ਜ਼ਿਲ੍ਹੇ 'ਚ ਬਾਜਵੇ ਦੇ ਖਿਲਾਫ ਪ੍ਰੋਟੈਸਟ ਕੀਤੇ। ਮੈਨੂੰ ਇਹ ਦੱਸੋ ਵੀ ਉਹਨੇ ਕੀ ਗੱਲ ਕਹੀ, ਕਿਆ ਉਹਨੇ ਕੀ ਪਹਿਲਾਂ ਜਿਹੜੇ ਗੜੀ ਜਸਵੀਰ ਸਿੰਘ ਗੜੀ ਆ, ਉਹਨਾਂ ਨੇ ਬਾਜਵੇ ਨੂੰ ਨੋਟਿਸ ਜਾਰੀ ਕਰਤਾ, ਪੇਸ਼ ਉਹ ਨਹੀਂ ਗਿਆ, ਉਹਨਾਂ ਵਕੀਲ ਭੇਜਤਾ, ਅਗਲਾ ਨੋਟਿਸ ਜਾਰੀ ਕਰਤਾ।
ਲੈ ਕੇ ਹਾਈ ਕੋਰਟ ਚਲੇ ਗਏ ਬਾਜਵਾ ਸਾਹਿਬ, ਤੇ ਹਾਈ ਕੋਰਟ ਨੇ ਉਸ ਨੋਟਿਸ ਤੇ ਰੋਕ ਲਾਤੀ ਹੈ। ਨਾਲ ਹੀ ਪੰਜਾਬ ਸਰਕਾਰ ਨੂੰ ਆਰਡਰ ਕਰਤੇ ਵੀ ਇੰਨੇ ਦਿਨਾਂ ਦੇ ਵਿੱਚ ਤੁਸੀਂ ਆਪਣਾ ਰਿਕਾਰਡ ਪੇਸ਼ ਕਰੋ, ਤੁਸੀਂ ਕੀ ਕਹਿਣਾ ਚਾਹੁੰਦੇ। ਜੇ ਇਹ ਰਾਈਟ ਟੂ ਸਪੀਚ ਹੈ ਤੇ ਫਿਰ ਇਹ ਤੇ ਕੇਸ ਵੈਸੇ ਨਹੀਂ ਬਣਦਾ ਜੀ।
ਜੀ ਭੱਟੀ ਸਾਹਿਬ, ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਇਹ 2027 ਦਾ ਬਿਗਲ ਆ, ਸਾਰੀਆਂ ਪਾਰਟੀਆਂ ਸਰਗਰਮ ਹੋ ਗਈਆਂ ਨੇ, ਭਾਜਪਾ ਨੇ ਵੀ ਆਪਣੀ ਰੈਲੀ ਕਰਨੀ ਹੈ, ਤੇ ਕੀ ਅਕਾਲੀ ਦਲ ਦੇ ਪੁਰਾਣੇ ਭਾਈਵਾਲ ਯਾਨੀ ਕਿ ਬਸਪਾ ਉਹ ਵੀ ਕੁਝ ਕਿਸੇ ਨਾਲ ਗੱਠਜੋੜ ਕਰਕੇ ਆਉਣਗੇ ਜਾਂ ਉਹ ਇਕੱਲਿਆਂ ਚੋਣ ਲੜਨਗੇ ਜਾਂ ਫਿਰ ਉਹ ਅੰਦਰ ਖਾਤੇ ਕਿਸੇ ਦੇ ਨਾਲ ਸਮਝੌਤਾ ਕਰ ਲੈਣਗੇ?
ਅਕਾਲੀ ਬਸਪਾ ਗੱਠਜੋੜ ਹੋਣ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਹਾਲੀ ਕਿ ਜਦੋਂ ਬਸਪਾ ਦਾ ਗੱਠਜੋੜ ਸੀਗਾ ਇਹਨਾਂ ਦਾ, ਤੇ ਇਹਨਾਂ ਜਾਣ ਕੇ ਤੋੜਿਆ ਸੀ ਉਹਨਾਂ ਨੂੰ।
97 ਦੇ ਵਿੱਚ ਤੋੜ ਕੇ ਤੇ ਫਿਰ ਤਾਂ ਹੀ ਚੋਣ ਲੜੀ ਸੀ ਨਾ ਭਾਜਪਾ ਨਾਲ।
ਨਹੀਂ, 97 ਤੋਂ ਬਾਅਦ ਚ ਹੁਣ ਦੀ ਗੱਲ ਕਰਦਾ।
ਅੱਛਾ ਜੀ।
22 ਚ ਵੀ ਗੱਠਜੋੜ ਸੀ ਇਹਨਾਂ ਦਾ,
22 ਚ ਵੀ ਸੀਗਾ,
ਫਿਰ ਤੋੜਤਾ ਇਹਨਾਂ ਨੇ। ਉਹ ਟੁੱਟਣ ਤੋਂ ਬਾਅਦ ਹੁਣ ਬੀਬੀ ਜਿਹੜੀ ਮਾਇਆਵਤੀ, ਉਹਦੀ ਕੋਈ ਬਹੁਤੀ ਵੱਡੀ ਗੱਲ ਨਹੀਂ, ਉਹ ਮੰਨ ਜਾਂਦੀ ਹੈ, ਉਹਨੂੰ ਮਨਾਉਣ ਦੇ ਤਰੀਕੇ ਕਈ ਹੈਗੇ ਨੇ। ਇਸ ਕਰਕੇ ਅਕਾਲੀ ਦਲ ਦਾ ਬੀਜੇਪੀ ਨੇ ਸਮਝੌਤੇ ਹੋਣ ਦੇ ਚਾਂਸ ਬਹੁਤ ਘੱਟ ਨੇ।
ਪਰ ਸਾਹਿਬ, ਇਦਾਂ ਵੀ ਤੇ ਸਮੀਕਰਨ ਬਣ ਸਕਦੇ ਆ ਵੀ ਅਕਾਲੀ ਦਲ ਬੀਜੇਪੀ ਨਾਲ ਫਰੈਂਡਲੀ ਹੋ ਜਾਵੇ ਤੇ ਦਿਖਾਵੇ ਦੇ ਤੌਰ ਤੇ ਗੱਠਜੋੜ ਜਿਹੜਾ ਉਹ ਬਸਪਾ ਨਾਲ ਹੋ ਜਾਵੇ।
ਕੁਝ ਵੀ ਹੋ ਸਕਦਾ, ਲੇਕਿਨ ਉਹ ਬੀਜੇਪੀ ਦੀ ਪਾਲਿਸੀ ਜਿਹੜੀ ਉਹ ਬੜੀ ਕਨਿੰਗ ਪਾਲਿਸੀ ਹੁੰਦੀ। ਉਹ ਚਾਹੁੰਦੇ ਆ ਵੀ ਪੰਜਾਬ ਦੇ ਵਿੱਚ ਕਿਸੇ ਵੀ ਪਾਰਟੀ ਨੂੰ ਬਹੁਮਤ ਨਾ ਮਿਲੇ, ਇੱਥੇ ਹੰਗ ਗਵਰਨਮੈਂਟ ਬਣੇ। ਹੰਗ ਗਵਰਨਮੈਂਟ ਅਸੀਂ ਬਣ ਨਹੀਂ ਦੇਣੀ। ਇੱਥੇ ਫਿਰ ਜਿਹੜੀ ਆ ਜਦੋਂ ਸਰਕਾਰ ਹੀ ਕੋਈ ਨਾ ਹੋਈ ਕਿ ਬਹੁਮਤ ਨਾ ਮਿਲਿਆ ਤੇ ਫਿਰ ਸਿੱਧੇ ਤੌਰ ਤੇ ਅਸੀਂ ਰਾਜ ਕਰ ਸਕਦੇ ਹਾਂ ਗਵਰਨਰ ਰਾਹੀਂ। ਇੱਥੇ ਗਵਰਨਰ ਤੇ ਸਰਕਾਰੀ ਬੰਦਾ ਹੁੰਦਾ ਨਾ ਇਸ ਤਰ੍ਹਾਂ ਦੀ ਨੀਤੀ ਬੀਜੇਪੀ ਦੀ ਹੈਗੀ ਆ, ਲੇਕਿਨ ਮੈਨੂੰ ਲੱਗਦਾ ਵੀ ਉਹਨੂੰ ਸ਼ਾਇਦ ਬੂਰ ਨਾ ਪਵੇ।
ਜੀ।
ਕਾਂਗਰਸ ਇਸ ਵਾਰੀ 60 ਸੀਟਾਂ ਲੈ ਕੇ ਜਾਣ ਦੀ ਸਮਰੱਥਾ ਰੱਖਦੀ ਹੈ। 60 ਲੈ ਜੇ, 65 ਲੈ ਜੇ, ਇੱਥੇ ਕਿਸੇ ਖੜੀ। ਆਮ ਆਦਮੀ ਪਾਰਟੀ ਦੀ ਹਾਲਤ ਬਹੁਤੀ ਚੰਗੀ ਨਹੀਂ। ਤੁਸੀਂ ਇਲੈਕਸ਼ਨ ਆ ਜਾਂਦੇ ਹੋ, ਤੁਸੀਂ ਵੇਖਿਓ ਕਿਤੇ ਧੂੜ ਦੇ ਖਿਲਾਫ ਧੁੱਪਦੀ ਹੈ। ਜਿਹੜੀ ਅਕਾਲੀ ਨੇ ਉਹ ਤੇ ਵੰਡੇ ਪਏ ਨੇ ਡੱਡੂਆਂ ਦੀ ਪੰਸੇਰੀ ਵਾਂਗੂ, ਪਹਿਲਾਂ ਤੇ ਇੱਕ ਧੜਾ ਸੀ, ਮੁੜ ਕੇ ਦੋ ਹੋਏ, ਹੁਣ ਤਿੰਨ ਹੋ ਗਏ। ਵਾਰਿਸ ਪੰਜਾਬ ਬਾਰੇ ਕਿਰਨਵੀਰ ਸਿੰਘ ਕੰਗ ਮੇਰੇ ਨਾਲ ਸਵੇਰੇ ਡਿਸਕਸ ਕਰਦੇ ਸੀ ਵੀ ਜਿੱਦਾਂ ਦੇ ਹਾਲਾਤ ਆ, ਉਮੀਦ ਆ ਵੀ ਉਹਨਾਂ ਨੂੰ ਇਸ ਸਾਲ ਦੇ ਵਿੱਚ ਰਿਹਾ ਕਰ ਦਿੱਤਾ ਜਾਊ। ਤੇ ਮੈਂ ਪਹਿਲਾਂ ਵੀ ਕਿਹਾ ਤੇ ਮੈਂ ਹੁਣ ਵੀ ਕਹਿੰਦਾ ਵੀ ਸਤੰਬਰ ਤੋਂ ਪਹਿਲਾਂ ਪਹਿਲਾਂ ਜਾਂ ਸਤੰਬਰ ਤੱਕ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਪੱਕੀ ਆ।
ਤੁਸੀਂ ਦੱਸ ਰਹੇ ਸੀ ਤੁਹਾਨੂੰ।
ਉਹਨੂੰ ਇੱਥੇ ਇਲੈਕਸ਼ਨ ਦੇ ਵਿੱਚ ਖੁੱਲ੍ਹਾ ਖੇਡਣ ਦੀ ਇਜਾਜ਼ਤ ਦਿੱਤੀ ਜਾਊਗੀ ਜੀ।
ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਆਪਣਾ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ।